ਅਮਰਜੀਤ ਇਹ ਕੁੜੀਏ ਸੁਣਦੀ ਨੀ
ਹਾਂਜੀ ਮੰਮੀ ਜੀ।
ਆਰ
ਹਾਂਜੀ।
ਇਹ ਨਾ ਮੁੰਡੇ ਦਾ ਨਾ ਆਪਾਂ ਖਾਤਾ ਖਲਾਉਣਾ ਡਾਕਘਰ ਚ।
ਡਾਕਘਰ ਚ ਖੁਲਾਉਣਾ?
ਹਾਂ।
ਦੋਨਾਂ ਦਾ ਹੀ ਖਾਤਾ ਖੁਲਾ ਦਿੰਨੇ ਆਪਾਂ।
ਨਾ ਤੂੰ ਉਹਦਾ ਕੀ ਖਾਤਾ ਖਲਾਉਣਾ ਕੁੜੀ ਦਾ? ਮੁੰਡੇ ਦਾ ਖਲਾਉਣੇ ਆ।
ਮੰਮੀ ਜੀ ਆਪਾਂ ਗੁਰਲੀਨ ਦਾ ਵੀ ਖਾਤਾ ਨਾਲ ਹੀ ਖੁਲਾ ਦਿੰਨੇ ਆ ਦੋਨਾਂ ਜਣਿਆਂ ਦਾ।
ਹਾਂਜੀ।
ਦੋ ਪੈਸੇ ਇਕੱਠੇ ਹੋ ਜਾਣਗੇ ਕੁੜੀ ਦੇ।
ਵੱਡੀ ਆਈ ਆ ਕੁੜੀ ਦਾ ਖਾਤਾ ਖਲਾਉਣ ਵਾਲੀ।
ਫੇਰ ਕੀ ਹੋ ਗਿਆ ਮੰਮੀ ਜੀ?
ਨਾ ਤੇ ਇਹਦੇ ਨਾਲ ਪੈਸੇ ਜਮ੍ਹਾਂ ਕਰਾਉਣੇ ਨੇ ਇਹ ਬਗਾਨੇ ਘਰ ਦੀ ਧੀ ਆ। ਵੱਡੀ ਆਈ ਆ ਧੀ ਵਾਲੀ। ਅੱਛਾ ਹੁਣ ਤੂੰ ਐ ਕਰ ਵੀ ਇਹਨੂੰ ਨਾ ਆਪਣੀ ਧੀ ਨੂੰ ਨਾ ਕੰਮ ਕਾਰ ਸਿਖਾ ਇਹਦੀ ਪੜ੍ਹਾਈ ਬੰਦ ਕਰਾ ਦੇ।
ਕੱਲ ਸਹੁਰੇ ਜਾ ਕੇ ਮੰਮੀ ਜੀ ਕੰਮ ਹੀ ਕਰਨੇ ਨੇਗੇ ਹੁਣ ਉਹਨੂੰ ਪੜ੍ਹਾਈ ਕਰ ਲੈਣ ਦਿਓ।
ਨਾ ਪੜ੍ਹਾ ਕੇ ਕੀ ਕਰਨਾ ਇਹਨੇ? ਸਹੁਰੇ ਘਰ ਵੀ ਜਾ ਕੇ ਇਹਨੇ ਕੰਮ ਹੀ ਕਰਨਾ ਨਹੀਂ ਤੇ ਸਹੁਰੇ ਫਿਰ ਉਲਾਮੇ ਦਿੰਦੇ ਨੇ। ਲੀਨ ਉਰੇ ਆ ਪੁੱਤ।
ਹਾਂਜੀ।
ਚੱਲ ਪੁੱਤ ਮੈਂ ਤੈਨੂੰ ਨਾ ਰੋਟੀ ਬਣਾਉਣੀ ਸਿਖਾਵਾਂ।
ਦਾਦੀ ਜੀ ਹਜੇ ਤਾਂ ਮੈਂ ਪੜ੍ਹਨਾ ਹੈ ਮੈਨੂੰ ਪੜ੍ਹ ਲੈਣ ਦਿਓ।
ਨਾ ਤੂੰ ਪੜ੍ਹ ਕੇ ਕੀ ਕਰਨਾ? ਚੱਲ ਮੈਂ ਤੈਨੂੰ ਰੋਟੀ ਸਿਖਾਵਾਂ। ਚੱਲ ਤੈਨੂੰ ਸੁਣਿਆ ਨਹੀਂ ਮੈਂ ਕੀ ਕਿਹਾ? ਉੱਠ ਮੈਂ ਤੈਨੂੰ ਰੋਟੀ ਸਿਖਾਵਾਂ। ਚੱਲ ਉੱਠ ਉੱਠ।
ਮੈਂ ਆ ਗਈ ਖੜ ਜਾਓ। ਮੰਮ- ਮੰਮੀ ਜੀ ਮੇਰੀ ਗੱਲ ਸੁਣੋ।
ਚੱਲ ਮੈਂ ਤੈਨੂੰ ਰੋਟੀ ਸਿਖਾਉਂਦੀ ਹਾਂ ਹੈਂ। ਹਾਂਜੀ ਹਾਂਜੀ।
ਉਹਨੂੰ ਪੜ੍ਹ ਲੈਣ ਦਿਓ। ਕੀ ਤੁਸੀਂ ਉਹਦੇ ਪਿੱਛੇ ਪਏ ਹੋਏ ਹੋ ਵੀ ਰੋਟੀ ਪਕਾਵਾਂ ਸਿਖਾਵਾਂ? ਹਲੇ ਸਾਰੀ ਉਮਰ ਪਈ ਆ ਸਭ ਕੰਮ ਸਿਖਾਉਣ ਦੀ ਫਿਰ ਸਿਖਾਈ ਚੱਲਾਂਗੇ।
ਨਾ ਕੰਮ ਵੀ ਸਿਖਾਈਏ ਉਹਨੂੰ ਰੋਟੀ ਬਣਾ
ਐਵੇਂ ਹੀ।
ਨਾ ਜ਼ਿਆਦਾ ਲੈਕਚਰ ਦੇਣ ਦੀ ਜ਼ਰੂਰਤ ਨਹੀਂ ਗੀ।
ਮੰਮੀ ਜੀ ਮੈਂ ਸਕੂਲ ਚੱਲੀ ਆ ਪੇਰੈਂਟਸ ਮੀਟਿੰਗ ਤੇ।
ਹਾਂਜੀ। ਨਾ ਤਾਂ ਹੁਣ ਇਹੀ ਕੰਮ ਰਹਿ ਗਿਆ ਤੇਰਾ।
ਮੀਟਿੰਗ ਤੇ ਤਾਂ ਜਾਣਾ ਹੀ ਜਾਣਾ।
ਕਿਉਂ ਜਾਣਾ ਪੇਰੈਂਟਸ ਮੀਟਿੰਗ 'ਚ?
ਬੱਚਿਆਂ ਦੀ ਪੜ੍ਹਾਈ ਵਾਸਤੇ ਮੈਡਮਾਂ ਨੇ ਬੁਲਾਇਆ ਪੇਰੈਂਟਸ ਮੀਟਿੰਗ ਅੱਜ। ਮੰਮੀ ਜੀ ਤੁਸੀਂ ਇੰਨੀ ਨਫ਼ਰਤ ਕਿਉਂ ਕਰਦੇ ਹੋ ਗੁਰਲੀਨ ਤੋਂ?
ਕੱਲ ਨੂੰ ਇਹਦਾ ਵਿਆਹ ਕਰਨਾ ਹੈ। ਉੱਥੇ ਕੀ ਕਰੂਗੀ ਇਹ?
ਮੰਮੀ ਜੀ ਤੁਸੀਂ ਤਾਂ ਇੱਕੇ ਤਰਫਦਾਰੀ ਕਰਦੇ ਫਿਰਦੇ ਹੋ। ਪੋਤੇ ਦੇ ਪਿ- ਪੋਤਾ ਪੋਤਾ ਕਰਦੇ ਫਿਰਦੇ ਹੋ ਪੋਤੇ ਦੀਆਂ ਤਰਫਦਾਰੀਆਂ ਕਰੀ ਜਾਂਦੇ ਹੋ ਤੁਸੀਂ। ਪੋਤੇ ਦੇ ਜੋ ਪੋਤਾ ਕਹਿੰਦਾ ਉਹ ਤੁਸੀਂ ਲੈ ਕੇ ਦੇ ਦਿੰਦੇ ਹੋ ਜੋ ਪੋਤਾ ਕਹਿੰਦਾ ਉਹਨੂੰ ਖਾਣ ਨੂੰ ਲੈ ਦਿੰਦੇ ਹੋ।
ਦਾਦੀ ਤੁਸੀਂ ਮੈਨੂੰ ਪਿਆਰ
ਦਾਦੀ ਜੀ ਤੁਸੀਂ ਮੈਨੂੰ ਪਿਆਰ ਕਿਉਂ ਨਹੀਂ ਕਰਦੇ?
ਮੇਰਾ ਤੇ ਮੇਰੇ ਪੋਤੇ ਨਾਲ ਹੀ ਪਰਿਵਾਰ ਏ ਤੇ ਮੈਂ ਤੇ ਆਪਣੇ ਪੋਤੇ ਨਾਲ ਹੀ ਪਿਆਰ ਕਰਨਾ। ਮੇਰਾ ਤੇ ਪੋਤਾ ਹੀ ਹੈ ਸਭ ਕੁਝ।
ਮੰਮੀ ਜੀ ਇਹ ਘਰ ਦਾ ਵਿੱਚ ਵੀ ਫਿਰ ਸਾਰਾ ਕੰਮ ਕਾਜ ਕਰਾ ਹੀ ਲੈਂਦੀਆਂ ਨੇ। ਫਿਰ ਉੱਪਰ ਜੀ ਤੁਹਾਡੇ ਪੋਤੇ ਨੂੰ ਵੀ ਉਹ ਪੜ੍ਹਾਉਂਦੀ ਆ ਆਪ ਵੀ ਪੜ੍ਹਦੀ ਆ ਪੋਤੇ ਨੂੰ ਵੀ ਪੜ੍ਹਾਉਂਦੀ ਆ। ਤੁਸੀਂ ਫਿਰ ਵੀ ਉਹਦੇ ਨਾਲ ਇੰਨੀ ਦਰੈਤ ਕਰਦੇ ਹੋ ਇਹ ਕੀ ਗੱਲ ਆ? ਇੰਨੀ ਨਫ਼ਰਤ ਵੀ ਚੰਗੀ ਨਹੀਂ ਹੁੰਦੀ ਹੈਗੀ।
ਸੋ ਅੱਜ ਦੇ ਜ਼ਮਾਨੇ ਦੇ ਵਿੱਚ ਚਾਹੇ ਪੋਤਾ ਚਾਹੇ ਪੋਤੀ ਆ, ਇੱਕ ਬਰਾਬਰ ਨਹੀਂਗੇ, ਇੱਕ ਸਮਾਨ ਨਹੀਂਗੇ। ਤੁਸੀਂ ਪਤਾ ਨਹੀਂ ਕਿਉਂ ਫ਼ਰਕ ਰੱਖੀ ਜਾਂਦੇ ਹੋ ਉਹਦੇ ਨਾਲ। ਐਕਣ ਨਾ ਨਾ ਕਰੋ ਉਹ ਵਿਚਾਰੀ ਨਾਲ, ਉਹਨੇ ਕੀ ਵਿਗਾੜਤਾ ਤੁਹਾਡਾ?
ਮੈਂ ਤੇ ਨਾ ਆਪਣਾ ਹਿੱਸਾ ਆਪਣੀ ਪ੍ਰਾਪਰਟੀ ਸਾਰੀ ਆਪਣੇ ਪੋਤੇ ਦੇ ਨਾਂ ਕਰਾਉਣ ਲੱਗੀ
ਮੰਮੀ ਜੀ ਦੇਖੋ, ਗੁਰਲੀਨ ਪੜ੍ਹ ਲਿਖ ਲੂਗੀ, ਪੜ੍ਹ ਲਿਖ ਕੇ ਉਹ ਆਪਣੇ ਪੈਰਾਂ ਤੇ ਖੜੀ ਹੋ ਜਾਊਗੀ ਕੱਲ ਨੂੰ। ਕੱਲ ਨੂੰ ਸਹੁਰੇ ਪਰਿਵਾਰ ਜਾ ਕੇ ਉਹਨੂੰ ਔਖਾ ਨਹੀਂ ਲੱਗੂਗਾ। ਜੇ ਸਹੁਰੇ ਪਰਿਵਾਰ 'ਚ ਕੋਈ ਨੁਕਸ ਨਿਕਲ ਗਿਆ, ਕੱਲ ਨੂੰ ਆਪਣਾ ਕਮਾ ਤੇ ਖਾ ਤਾਂ ਲਊਗੀ। ਹੁਣ ਤੁਸੀਂ ਉਹਦੀ ਪੜ੍ਹਾਈ ਬੰਦ ਕਰਵਾਉਣ ਲੱਗੇ ਹੋ।
ਜਿਹੜੀ ਸਾਰੀ ਪ੍ਰਾਪਰਟੀ ਹੈ ਨਾ ਮੈਂ ਤਾਂ ਆਪਣੇ ਪੋਤੇ ਦੇ ਨਾਂ ਤੇ ਕਰ ਦੇਣੀ ਹੈ ਸਾਰੀ ਪ੍ਰਾਪਰਟੀ ਕਰ ਦੇਣੀ
ਮੰਮੀ ਜੀ, ਇਹ ਤਾਂ ਸਾਰਾ ਕੁਛ ਤੁਸੀਂ ਪ੍ਰਾਪਰਟੀ ਨਾਂ ਕਰਾਉਣ ਲੱਗੇ ਹੋ, ਇਹ ਤਾਂ ਨਹੀਂ ਮੈਂ ਹੋਣ ਦਿੰਦੀ ਹੈਗੀ ਵੀ ਇਕੱਲੇ ਤੁਸੀਂ ਮੁੰਡੇ ਦੇ ਨਾਂ ਤੇ ਪ੍ਰਾਪਰਟੀ ਕਰਾ ਦੋਗੇ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ, ਠੀਕ ਹੋ? ਬਾਕੀ ਘਰ ਪਰਿਵਾਰ ਠੀਕ ਆ? ਹਾਂਜੀ ਹਾਂਜੀ, ਇੱਧਰ ਵੀ ਸਭ ਠੀਕ ਠਾਕ ਨੇ। ਅੱਛਾ ਮਾਸੀ ਜੀ, ਤੁਹਾਨੂੰ ਆਉਣਾ ਪੈਣਾ ਹੁਣੇ ਹੀ। ਆ ਜਾਓ ਫਿਰ, ਦੱਸ ਦਿੰਨੀ ਆ ਕੀ ਕੰਮ ਆ। ਜ਼ਰੂਰੀ ਆ, ਬਹੁਤ ਜ਼ਰੂਰੀ ਆ ਕੰਮ। ਠੀਕ ਆ, ਆ ਜਾਓ, ਕੋਈ ਗੱਲ ਨਹੀਂ ਹੈਗੀ, ਇੱਕ ਅੱਧਾ ਘੰਟਾ ਲੱਗੂਗਾ, ਆ ਜਾਓ। ਠੀਕ ਆ ਮਾਸੀ ਜੀ, ਸਤਿ ਸ਼੍ਰੀ ਅਕਾਲ।
ਲੈ ਫੇਰ ਖੇਡੀ ਮੇਰਾ ਪੁੱਤ ਦੁੱਧ ਪੀ ਲੈ ਉੱਠ ਜਾ ਉੱਠ ਜਾ, ਜਾ ਜਾ। ਫੇਰ ਖੇਡੀ ਗੇਮ ਦਾਦੀ ਦਾ ਲਾਡਲਾ ਆ ਫੇਰ ਖੇਡੀ ਫੇਰ ਖੇਡਣਾ ਈ। ਪੀ ਦੁੱਧ ਹੌਲੀ ਹੌਲੀ ਪੀ ਆਰਾਮ ਨਾਲ ਸਵਾਦ ਆ ਨਾ ਦਾਦੀ ਦਾ ਲਾਡਲਾ ਪੋਤਾ ਆ ਹੌਲੀ ਹੌਲੀ ਪੀ
ਅੱਛਾ ਮੰਮੀ ਜੀ, ਤੁਸੀਂ ਦੁੱਧ ਉਹਨੂੰ ਇੱਕ ਗਲਾਸ ਲਿਆਤਾ ਤਾਂ ਕੁੜੀ ਬੈਠੀ ਸੀ ਤਾਂ ਕੁੜੀ ਨੂੰ ਦੁੱਧ ਨਹੀਂ ਲਿਆ ਕੇ ਦੇ ਸਕੇ?
ਮੈਂ ਤਾਂ ਕੁੜੀ ਨੇ ਦੁੱਧ ਕੀ ਪੀਣਾ ਸੀ
ਕਿਉਂ, ਕੁੜੀ ਦੁੱਧ ਨਹੀਂ ਪੀ ਸਕਦੀ?
ਮੁੰਡਿਆਂ ਨੇ ਤੇ ਬਾਹਰ ਅੰਦਰ ਜਾਣਾ ਕੰਮਕਾਰ ਕਰਨੇ ਨੇ ਕਾ ਪੂਰਾ ਘਰ ਸੰਭਾਲਣਾ ਉਹਨੇ ਤਾਂ ਘਰ ਦਾ ਹੀ ਕੰਮ ਕਰਨਾ ਫੇਰ ਕੀ ਹੈ? ਉਹਨੂੰ ਕੀ ਦੁੱਧ ਦੇਣਾ ਸੀ
ਨਾ ਐਕਣ ਥੋੜੀ ਹੁੰਦਾ ਹੁੰਦਾਗਾ। ਲੈ ਫੜਾ ਰੇ ਗਲਾਸ ਦੇ ਮੁੰਡਾ।
ਹੋਰ ਤੇ ਨੀ ਲੈਣਾ ਚੱਲ ਚੱਲ ਖੇਡ ਲੈ ਗੇਮ ਗੇਮ ਖੇਡ ਖੇਡ ਨਾ ਕੁੜੀ ਤੂੰ ਕੀ ਵੇਖਦੀ ਐ ਜਾ ਤੂੰ ਕੰਮ ਕਾਰ ਕਰ ਜਾ ਇਹਨੂੰ ਵੇਖਣ ਦੇ ਤੂੰ ਇੱਧਰ ਨੂੰ ਹੋ ਜਾ ਵੇਖਣ ਦੇ। ਜਾ ਤੂੰ ਕੰਮ ਕਾਰ ਘਰ ਦਾ ਕਰ ਉੱਠ ਜਾ
ਆ ਜਾ।
ਚੱਲ ਕੁੜੀਏ ਕਰ ਲਈ ਤੇ ਬਾਹਰ ਝਾੜੂ ਲਾ ਮੈਂ ਕਿੰਨਾ ਗੰਦ ਪਿਆ। ਇੱਥੇ ਝਾੜੂ ਪਿਆ ਤੇਰੇ। ਆ ਵੀ ਪਿਆ। ਝਾੜੂ ਲਾ। ਕੰਮ ਕਰ ਕਰਿਆ ਕਰੋ। ਤੂੰ ਵੇਖ ਪੁੱਤ ਤੂੰ ਵੇਖ। ਵੇਖ। ਆ ਸਾਰੇ ਲਾ ਸਾਰੇ ਸੰਭਲ।
ਬਸ ਮੰਮੀ ਜੀ ਤੁਹਾਡੀ ਵੀ ਹੱਦ ਹੀ ਹੋ ਗਈ ਆ ਤੁਹਾਨੂੰ ਜਮੀ ਸ਼ਰਮ ਹੈ ਨਹੀਂ ਕੁੜੀ ਤੇ ਝਾੜੂ ਲਵਾਉਂਦੇ ਤੁਸੀਂ। ਚੱਲ ਕਰ ਲਈ ਪੁੱਤ ਛੱਡ ਦੇ ਮੈਂ ਲਾ ਲੈਂਦੀ ਆ ਝਾੜੂ।
ਤੇ ਲਾ ਲੈਣ ਦੇ ਕੁੜੀ ਨੂੰ ਝਾੜੂ।
ਲਾ ਲਾ ਲੈਂਦੀ ਆ। ਇਹਨੇ ਪੜ੍ਹਨਾ ਵੀ ਆ ਮੰਮੀ ਜੀ।
ਅੱਛਾ ਭੈਣ ਠੀਕ ਹੋ?
ਆ ਕੁੜੀ। ਹਾਂ ਹਾਂ ਠੀਕ ਆ। ਤੂੰ ਸੁਣਾ। ਠੀਕ ਹੈ?
ਬਸ ਵਧੀਆ ਤੂੰ ਦੱਸ।
ਹਾਂ, ਤੂੰ ਤਾਂ ਝਾਟੀ ਆ ਕੁੜੇ ਤੇਰਾ ਤਾਂ ਪਤਾ ਹੀ ਨਹੀਂ ਸੀ ਬਹਿ
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਕਿੱਦਾਂ ਠੀਕ ਹੈ?
ਹਾਂਜੀ ਠੀਕ ਹੈ ਤੁਸੀਂ ਦੱਸੋ?
ਤੇਰੇ ਪਤਾ ਹੀ ਨਹੀਂ ਸੀ ਤੇਰਾ ਵੀ ਤੂੰ ਆਉਣਾ ਹੈ।
ਮੈਂ ਬਸ ਹੁਣ ਅਚਾਨਕ ਹੀ ਨਿਕਲ ਆਈ ਆ। ਮੂੰਹ ਨੂੰ ਤੇਰੀ ਬ- ਉਹਨੇ ਫੋਨ ਕੀਤਾ ਸੀਗਾ ਅਮਰਜੀਤ ਨੇ ਮੈਨੂੰ।
ਅੱਛਾ ਮੇਰੇ ਨੂੰਹ ਨੇ ਸੱਦਿਆ ਤੈਨੂੰ?
ਹਾਂ ਹਾਂ।
ਕਿਉਂ?
ਦੱਸੂਗੀ ਹੁਣ ਕਿਉਂ ਸੱਦਿਆ ਵਾ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਵਧੀਆ ਤੂੰ ਦੱਸ।
ਮੈਂ ਵੀ ਠੀਕ ਆ। ਹੋਰ ਘਰੇ ਸਾਰੇ ਠੀਕ ਨੇ?
ਹਾਂ ਹਾਂ ਸਾਰੇ ਠੀਕ ਨੇ ਤੂੰ ਦੱਸ।
ਅੱਛਾ ਮੈਂ ਵੀ ਠੀਕ ਆ ਸਾਰੇ ਠੀਕ ਹੀ ਨੇ।
ਅੱਛਾ।
ਹਾਂਜੀ ਹਾਂਜੀ।
ਇਹ ਤਾਂ ਕਹਿੰਦੀ ਮੈਨੂੰ ਅਮਰਜੀਤ ਨੇ ਸੱਦਿਆ।
ਹਾਂਜੀ ਮੰਮੀ ਜੀ ਮੈਂ ਹੀ ਸੱਦਿਆ ਮਾਸੀ ਜੀ ਨੂੰ।
ਤੇ ਤੂੰ ਮੈਨੂੰ ਕਿਹਾ ਹੀ ਨਹੀਂ ਗਾ ਵੀ ਮੈਂ ਮਾਸੀ ਨੂੰ ਸੱਦਣ ਲੱਗੀ ਆ।
ਤੇ ਮੈਂ ਤੁਹਾਨੂੰ ਮੈਂ ਤੁਹਾਨੂੰ ਕੀ ਕਹਿਣਾ ਸੀਗਾ ਮੈਂ ਮਾਸੀ ਨੂੰ ਸੱਦ ਲਿਆ ਮੈਨੂੰ ਕੰਮ ਸੀ ਮਾਸੀ ਨੂੰ ਸੱਦ ਲਿਆ ਮੈਂ।
ਕੀ ਕੰਮ ਸੀ ਤੈਨੂੰ? ਜਿਹੜਾ ਮੇਰੇ ਤੋਂ ਵੱਖਰਾ ਤੈਨੂੰ ਕੀ ਕੰਮ ਸੀ?
ਦੱਸ ਦਿੰਦੇ ਆ ਸਬਰ ਕਰੋ।
ਚੱਲ ਅੱਛਾ ਮਾਸੀ ਆਪਣੀ ਨੂੰ ਪਾਣੀ ਪੂਣੀ ਪਿਆ।
ਉਹ ਤਾਂ ਮੈਂ ਪਿਆਉਣੀ ਆ।
ਪਿਆ।
ਆਪੋ ਕੁੜੀ ਤਾਂ ਮੈਨੂੰ ਆਣ ਕੇ ਮਿਲੀ ਆ ਆ ਮੁੰਡਾ ਦੇਖ ਲਾ। ਇਹਨੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਉਹ ਨਿਆ ਉਹ ਨਹੀਂ ਉਹ ਗੇਮ ਵੇਖਣ ਦਿਆ ਤਾਂ ਨਹੀਂ ਬੁਲਾਇਆ ਉਹਨੇ।
ਆ ਚੰਗਾ ਬੱਚਾ ਵਾ।
ਉਹ ਗਾ ਗੇਮ ਵੇਂਦਾ ਆ ਬੁਲਾਏਗਾ ਜਦੋਂ ਨੂੰ ਪਤਾ ਲੱਗੇਗਾ ਨਾ ਵੀ ਦਾਦੀ ਆਈ ਆ ਤੇ ਬੁਲਾਵੇਗਾ ਕੋਈ ਨਾ।
ਸਾਡੇ ਤਾਂ ਐ ਕਰਦੇ ਨੀ ਗੇ ਬੱਚੇ।
ਬੁਲਾ ਪੁੱਤ ਬੁਲਾ।
ਬੁਲਾਵੇਗਾ ਕੀ ਆ ਮੈਂ?
ਓਏ ਹਨੀ ਹਨੀ ਦਾਦੀ ਨੂੰ ਬੁਲਾ।
ਆਂਦੇ ਜਾਂਦੇ ਨੂੰ ਤੁਹਾਡੇ ਚ ਹੈ ਨੀ ਗਾ ਰਿਵਾਜ ਕਿਸੇ ਨੂੰ ਸਤਿ ਸ਼੍ਰੀ ਅਕਾਲ ਦਾ ਬੁਲਾਉਣ ਦਾ।
ਉਹ ਉਹ ਨਹੀਂ ਉਹ ਵੇਂਦਾ ਸੀਗਾ ਵੇਂਦਾ ਉਹ। ਪਾਣੀ ਪੀ ਪਾਣੀ ਪੀ ਲਾ।
ਮਾਸੀ ਜੀ ਪਾਣੀ ਹਾਂ ਮਾਸੀ ਜੀ ਪਾਣੀ।
ਉਹ ਨਾ ਬੁਲਾਵੇਗਾ ਤੈਨੂੰ ਉਹ ਫੋਨ 'ਚ ਲੱਗਾ ਸੀਗਾ। ਫੋਨ 'ਚ ਲੱਗਾ ਤਾਂ ਕਰਕੇ ਗੱਲ ਕਰੀ ਜਾਂਦੀ।
ਨਾ ਬੁਲਾਵੇਗਾ ਮੈਨੂੰ ਬੁਲਾਵੇਗਾ ਕਦੋਂ ਮੈਨੂੰ ਬਾਅਦ ਚੋਂ?
ਉਹ ਵੇਖੇਗਾ ਨਾ ਤਾਂ ਉਹਨੇ ਕਹਿ ਹੀ ਦੇਣਾ ਤੂੰ ਰਹਿਣਾ ਹੀ ਆ।
ਬਸ ਮਾਸੀ ਜੀ ਇੱਕਣੀ ਬਿਠਾ ਕੇ ਕੋਲ ਇੱਕਣੀ ਗੇਮਾਂ ਖੜਾਈ ਜਾਂਦੀ ਆ ਤੇ ਉਹਨੇ ਕੀ ਕਿਸੇ ਨੂੰ ਬੁਲਾਉਣਾ ਤੇ ਕੀ ਚਲਾਉਣਾ ਉਹਦੇ ਦਿਮਾਗ 'ਚ ਤਾਂ ਸਾਰੀ ਅਮ, ਗੇਮਾਂ ਤੇ ਲੱਗੀ ਹੋਈ ਆ।
ਮੁੰਡਾ ਦੇ ਮਗਰ ਹੀ ਲੱਗੀ ਰਹਿਨੀ ਆ ਤੂੰ।
ਸਹੀ ਗੱਲ ਏ।
ਤੇ ਮੁੰਡੇ ਦੇ ਪਿੱਛੇ ਕੀ ਲੱਗੀ ਰਹਿਣੀ ਆ ਇਹਦੇ ਉੱਤੇ?
ਆ ਕੁਛ ਨਹੀਂ ਕਰਦਾ ਮੇਰਾ ਲਾਡਲਾ ਪੋਤਾ ਆ।
ਆ ਆ ਆ
ਨਾ ਲਾਡਲਾ ਪੋਤਾ ਆ ਤੇਰਾ ਤਾਂ ਨਾ ਬੁਲਾਉਣ ਦੀ ਅਕਲ ਨਹੀਂ ਸਿਖਾ ਵੀ।
ਸ- ਸਿਖਾ ਵੇਖੇਗਾ।
ਨਹੀਂ ਆ ਕੁੜੀ ਨਹੀਂ ਹੈਗੀ ਕੁੜੀ ਨਹੀਂ।
ਉਹਨੇ ਵੀ ਤਾਂ ਸਤਿ ਸ਼੍ਰੀ ਅਕਾਲ ਬੁਲਾਈ ਹੋਈ ਐ।
ਹੈਂ?
ਚੱਲ ਕੋਈ ਨਾ ਕੁੜੀ ਨੇ ਕੁੜੀਆਂ ਨੇ ਬਗਾਨੇ ਘਰ ਜਾਣਾ ਹੁੰਦਾ ਕੁੜੀਆਂ ਨੇ।
ਲੈ ਬਗਾਨੇ ਘਰ ਉਹਨੇ ਨੀ ਬਗਾਨਾ ਉਹ ਨੀ ਲੈ ਕੇ ਆਣੀ ਬਗਾਨੀ ਕੱਲ ਨੂੰ ਕਿਸੇ ਨੂੰ ਬੁਲਾਊਗਾ ਨੀ।
ਹਾਂ ਉਹ ਨਿ- ਉਹ ਨਿਆਣਾ ਆ ਉਹ ਤੇ ਮੈਂ ਨਾ ਉਹ ਗੇਮ ਫੋਨ ਦਿੱਤਾ ਹੋਇਆ ਮੈਂ ਕਿਹਾ ਲੈ ਖੇਡਿਆ ਕਰ ਗੇਮ ਕੋਈ ਨਾ ਬੈਠਾ ਰਹਿੰਦਾ ਖੇਡਦਾ ਆ ਨਿਆਣਾ ਆ ਲਾਡਲਾ ਆ ਮੇਰਾ ਬੜਾ ਲਾਡਲਾ ਪੋਤਾ ਆ।
ਹਾਂ ਲਾਡਲਾ ਵਾ।
ਹਾਂ, ਤੂੰ ਤਾਂ ਇੱਧਰ ਨੂੰ ਹੋ ਕੇ ਬੋ ਐ ਨੂੰ ਹੋ ਕੇ ਬੋ।
ਆ ਜਾਓ ਆਪਾਂ ਅੰਦਰ ਹੀ ਬੈਠ ਜਾਂਦੇ ਮਾਸੀ ਜੀ।
ਤਾਂ
ਚਲ।
ਮਾਸੀ ਜੀ, ਤੁਹਾਨੂੰ ਪਤਾ ਨਹੀਂ, ਇੱਕ ਇੱਕ ਗੱਲ ਤੁਹਾਨੂੰ ਮੈਂ ਦੱਸਦੀ ਆ। ਦੇਖੋ ਅਹ ਹਨੀ ਕਿੱਡਾ ਹੋ ਗਿਆ ਹਨਾ, ਉਹਨੂੰ ਤਾਂ ਸਾਰੇ ਲਾੜ ਲੜਾਉਂਦੀ ਆ।
ਹਾਂ।
ਜਿਹੜੀ ਚੀਜ਼ ਉਹ ਕਹਿੰਦਾ ਗਾ ਵੀ ਮੈਨੂੰ ਆਹ ਚਾਹੀਦੀ ਆ ਤਾਂ ਉਹਨੂੰ ਲੈ ਕੇ ਦਿੰਦੀ ਆ। ਜਿਹੜੀ ਜਿੰਨੇ ਪੈਸੇ ਮੰਗੇ ਉਹ ਵੀ ਉਹਨੂੰ ਦੇ ਦਿੰਦੀ ਆ।
ਅੱਛਾ।
ਠੀਕ ਹੈ ਨਾ? ਗੁਰਲੀਨ ਨਾਲ ਇੰਨਾ ਫ਼ਰਕ ਰੱਖਦੀ ਆ ਬਹੁਤ ਜ਼ਿਆਦਾ। ਕਹਿੰਦੀ ਇਹਨੂੰ ਪੜਾਉਣਾ ਕਾਹਦੇ ਵਾਸਤੇ, ਇਹਦੀ ਪੜ੍ਹਾਈ ਵੀ ਬੰਦ ਕਰਾਓ। ਠੀਕ ਹੈ ਨਾ?
ਕਿਉਂ ਕਾਹਤੇ?
ਉਹ ਕੁੜੀ ਆ।
ਤੇ ਫਿਰ ਕੀ ਹੋ ਗਿਆ ਕੁੜੀ ਆ ਤਾਂ?
ਆ ਕੁੜੀ ਨਾਲ ਕੀ ਇੰਨਾ ਕਰਨਾ ਹੁੰਦਾ?
ਲੈ ਦੱਸ ਕੁੜੀ ਨਾਲ ਕਾਹਨੂੰ ਕਰਨਾ ਹੁੰਦਾ?
ਹੈ?
ਕਿਉਂ ਕੁੜੀ ਨੂੰ ਕੁੜੀ ਹੈ ਨੀ ਗੀ ਬੰਦਾ ਨਹੀਂ ਹੈਗੀ ਕੁੜੀ।
ਆ
ਕੁੜੀ ਚ ਜਾਨ ਨਹੀਂ ਹੈਗੀ।
ਦੱਸ ਤੂੰ ਵੀ ਉਹੀ ਗੱਲ ਕਰਨ ਲੱਗ ਪਈ।
ਐ ਥੋੜੀ ਕਰੀਦਾ ਹੁੰਦਾ ਕੁੜੀਆਂ ਨਾਲ ਥੋੜੀ ਐ ਕਰੀਦਾ।
ਉਹ ਕੁੜੀਆਂ ਨੇ ਘਰ ਦਾ ਕੰਮ ਕਰਨਾ ਇੱਥੇ ਕਰੂਗੀ ਮੁੜ ਕੇ ਘਰ ਥੋੜਾ ਜਿਹਾ ਮੈਂ ਕਿਹਾ ਪੜਾ ਉਹਨੂੰ ਜਿੰਨੀ ਕੁ ਹੈਗੀ ਆ ਬਸ।
ਮੇਰੀ ਗੱਲ ਸੁਣ ਜਿੰਨਾ ਪੜ੍ਹਦੀ ਹੈ ਨਾ ਉਹਨੂੰ ਕੁੜੀ ਨੂੰ ਪੜ੍ਹਾ।
ਮੈਂ ਤੇ ਕਿਹਾ ਹਟਾ ਇਹਨੂੰ ਸਕੂਲੋਂ। ਕਿਹੜੀ
ਪੜ੍ਹਾ ਕਹਿੰਦੇ
ਪੜ੍ਹਾ
ਕਲਾਸ ਚ ਪੜ੍ਹਦੀ ਆ?
ਹਟਾ।
ਨਹੀਂ ਹਟਾਣਾ ਕਾਹਤੋਂ ਐ?
ਸੱਤਵੀਂ ਅੱਠਵੀਂ ਚ ਆ ਮੈਂ ਕਿਹਾ ਬਸ ਇੰਨਾ ਹੀ ਬੜਾ ਆ।
ਨਹੀਂ ਨਹੀਂ ਇੰਨਾ ਬੜਾ ਵਾ। ਅੱਜ ਕੱਲ ਤਾਂ ਕੁੜੀਆਂ ਨੂੰ ਪੜ੍ਹਨਾ ਚਾਹੀਦਾ ਵਾ। ਜਿੰਨਾ ਬੱਚਾ ਪੜ੍ਹਦਾ ਵਾ ਉਹਨੂੰ ਹੋਰ ਪੜ੍ਹਾਓ।
ਉਹ ਪਤਾ ਨਹੀਂ ਕੱਲ ਪਤਾ ਕੀ ਆ, ਕੱਲ ਨੂੰ ਕੁੜੀਆਂ ਵਿਚਾਰੀਆਂ ਆਪਣੇ ਪੈਰਾਂ ਤੇ ਖੜੀ ਹੋਊਗੀ, ਕੱਲ ਨੂੰ ਸਹੁਰੇ ਪਰਿਵਾਰ ਦੇ ਵਿੱਚ ਕੋਈ ਦੁੱਖ ਸੁੱਖ ਆਂਦਾ,
ਮੁੰਡਾ ਪੜਾਵਾਂਗੇ।
ਹਾਂ ਆਪਣਾ ਕਮਾ ਤਾਂ ਖਾ ਖਾ ਤਾਂ ਸਕਦੀ ਹੈ।
ਬੰਦਾ ਆਪਣਾ ਕਮਾਉਂਦਾ ਤੇ ਖਾਂਦਾ ਗਾ ਹੈ। ਫੇਰ ਮੰਮੀ ਸੋਚਦੀ ਨਹੀਂ, ਹੁਣ ਕਹਿੰਦੀ ਸਾਰੀ ਪ੍ਰਾਪਰਟੀ ਉਹ ਮੈਂ ਮੁੰਡੇ ਦੇ ਨਾਂ ਤੇ ਕਰਾ ਦੇਣੀ ਆ, ਪੁੱਛ ਲਓ ਇਹਨੂੰ।
ਪੋਤੇ ਦੇ ਨਾਂ ਤੇ ਕਰਾਉਣੀ ਆ ਮੈਂ।
ਲੈ ਕਿਉਂ ਕਾਹਤੇ ਕਰਾਉਣੀ ਹੈ?
ਹਾਂ, ਮੈਂ ਤਾਂ
ਮੁੰਡੇ ਦੇ ਨਾਂ ਤੋਂ ਹਟਾ ਕੇ ਤੇ ਤੂੰ ਪੋਤੇ ਦੇ ਨਾਂ ਤੇ ਕਾਹਤੇ ਕਰਾਉਣੀ ਹੈ ਤੂੰ?
ਮੇਰਾ ਮੈਂ ਤਾਂ ਆਪਣੇ ਪੋਤੇ ਦੇ ਨਾਂ ਤੇ ਕਰਾਉਣ ਲੱਗੀ ਸਾਂ ਸਾਰਾ।
ਨਾ ਕਿਉਂ ਕਰਾਉਣੀ ਤੂੰ?
ਪੋਤੇ ਦੇ ਨਾਂ ਤੇ ਕਰਾ ਦੇਣੀ।
ਕਾਹਤੋਂ ਕਰਾਉਣੀ ਹੈ?
ਹਾਂ ਕੋਈ ਨਾ ਫੇਰ ਕੀ ਮੇਰਾ ਪੋਤਾ ਜਿਹੜਾ।
ਹੁਣ ਨਾ ਪੁੱਤ ਤੇਰਾ ਕੀ ਕਹਿੰਦਾ ਤੈਨੂੰ?
ਪੋਤਾ ਆਪਣਾ ਕਰਨ ਤੇ ਖਾਣ।
ਲੈ ਕਰਨ ਤੇ ਖਾਣ। ਜਦੋਂ ਪੋਤਾ ਮਾਰੂਗਾ ਲੱਤ ਤੈਨੂੰ ਲੱਗ ਜੂਗਾ ਪਤਾ।
ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਮੇਰਾ ਪੋਤਾ ਕਿਉਂ ਕਰੂਗਾ ਮੇਰੇ ਨਾਲ ਇਸ ਤਰ੍ਹਾਂ?
ਕਿਉਂ ਨਹੀਂ ਕਰੂਗਾ?
ਨਹੀਂ ਕਰ
ਦੇਖ ਲਈ। ਦੇਖ ਲਈ ਜੇ ਨਾ ਕਰੂਗਾ ਤਾਂ ਕਹਿ ਦੀ।
ਅੱਜ ਕੱਲ ਤਾਂ ਜੇ ਨਹੀਂ ਵੀ ਨਾ ਤਾਂ ਵੀ ਅਗਲੇ ਲੱਤਾਂ ਮਾਰ ਮਾਰ ਕੱਢਦੇ ਨੇਗੇ, ਸਭ ਕੁਝ ਹੁੰਦੇ ਹੋਏ।
ਹਾਂ। ਉਹੀ ਤਾਂ ਗੱਲ ਏ। ਸਮਾਂ ਦੇਖ ਲੈ ਕਿਹੜਾ ਚੱਲਣ ਡਿਆ ਵਾ ਉੱਪਰੋਂ।
ਨਾ ਹੁਣ ਫਿਰ ਤੂੰ ਕੀ ਕਹਿਨੀ ਆ?
ਮੈਂ ਤਾਂ ਇਹ ਕਹਿੰਦੀ ਆ ਨਾ, ਤੁਸੀਂ ਗੁਰਲੀਨ ਨਾਲ ਵੀ ਪਿਆਰ ਨਾਲ ਰਿਹਾ ਕਰੋ, ਆਖਰ ਨੂੰ ਪੋਤੀ ਆਓ ਤੁਹਾਡੀ।
ਨਹੀਂ ਬਰਾਬਰ ਦਾ ਸਮਝ ਕੁੜੀ ਏ ਉਹ ਤੁਹਾਡੇ ਘਰੇ ਆਈ ਏ ਧੀ ਧਿਆਣੀ ਏ ਉਹਨੂੰ ਇਸ ਤਰ੍ਹਾਂ ਥੋੜੀ ਬੋਲੀਦਾ ਵਾ।
ਬਾਕੀ
ਵੀ ਇਹਨੂੰ ਪੜਾਉਣਾ ਨਹੀਂ ਹੈਗਾ ਜਾਂ ਇਹਨੂੰ ਇਹ ਨਹੀਂ ਦੇਣਾ ਇਹਨੂੰ ਆਹ ਨਹੀਂ ਕਰਨਾ ਇਹਨੂੰ ਉਹ ਨਹੀਂ ਕਰਨਾ।
ਧੀ ਧਿਆਣੀ ਆ, ਰੋਟੀ ਪਾਣੀ ਖਾਵੇ ਪੀਵੇ। ਮੁੰਡਿਆਂ ਨੂੰ ਸੋਹਣੀ ਤਰ੍ਹਾਂ ਪਾਲਣਾ ਚਾਹੀਦਾ ਆ।
ਕਿਉਂ ਕੁੜੀਆਂ ਨਾ ਕੁੜੀਆਂ ਵੱਧ ਹੁੰਦੀਆਂ ਮੁੰਡਿਆਂ ਦੇ ਨਾਲੋਂ।
ਮੁੰਡਿਆਂ ਨੂੰ ਸੋਹਣੀ ਤਰ੍ਹਾਂ ਪਰ ਮੇਰੀ ਸੋਚ 'ਚ ਤੇ ਇਹੀ ਹੈ ਵੀ ਮੁੰਡਾ ਸੋਹਣੀ ਤਰ੍ਹਾਂ ਪਾਲਣਾ ਚਾਹੀਦਾ ਹੈ ਦੁੱਧ ਪੀਵੇ ਉਹਨੇ ਬਾਹਰ ਅੰਦਰ ਨਿਕਲਣਾ ਕੰਮ ਕਾਰ ਕਰਨਾ।
ਲੈ ਮੁੰਡਾ ਸੋਹਣੀ ਤਰ੍ਹਾਂ ਪਲਦਾ ਹੀ ਪਿਆ ਵਾ ਮੁੰਡਾ ਸੋਹਣੀ ਤਰ੍ਹਾਂ। ਹੋਰ ਮੁੰਡੇ ਨੂੰ ਅਸੀਂ ਘਰੋਂ ਕੱਢਿਆ ਹੋਇਆ ਵਾ।
ਕੁੜੀ ਦਾ ਕੀ ਹੈ ਕੁੜੀ ਤੇ ਮੈਂ ਤਿੰਨਾਂ ਕੱਪੜਿਆਂ ਦੇ ਵਿੱਚ ਵਿਆਹ ਕੇ ਪਾਸੇ ਕਰਨੀ।
ਨਾ ਕਿਉਂ ਤਿੰਨ ਕੱਪੜਿਆਂ 'ਚ ਵਿਆਹ ਕੇ ਪਾਸੇ ਕਰਨੀ?
ਆਹ ਸੋਚਣੀ
ਕੁੜੀ ਕੀ ਕਹਿੰਦੀ ਤੈਨੂੰ? ਕੀ ਮੰਗਦੀ ਏ ਤੇਤੋਂ?
ਕੁੜੀ ਨੇ ਕੀ ਮੰਗਣਾ ਬਸ ਕੁੜੀਆਂ ਨਾਲ ਤੇ ਇਸ ਤਰ੍ਹਾਂ ਹੀ ਕਰੀਦਾ ਵੀ ਤਿੰਨ ਕੱਪੜਿਆਂ ਦੇ।
ਕਿਉਂ ਇਸ ਤਰ੍ਹਾਂ ਕਰੀਦਾ ਕੁੜੀਆਂ ਦੇ ਨਾਲ? ਏਦਾਂ ਥੋੜੀ ਕਰੀਦਾ ਕੁੜੀਆਂ ਦੇ ਨਾਲ। ਮੈਂ ਤਾਂ ਨਹੀਂ ਕਰਦੀ ਏਦਾਂ ਆਪਦੀਆਂ ਕੁੜੀਆਂ ਦੇ ਨਾਲ। ਕੁੜੀਆਂ ਨੂੰ ਕਿਉਂ ਵਿਆਹ ਕੇ ਪਾਸੇ ਕੱਢਣਾ ਵਾ?
ਨਹੀਂ।
ਇਹਨਾਂ ਨੇ ਦੇਖਣਾ ਸਾਨੂੰ। ਮੁੰਡਿਆਂ ਨੇ ਸਾਨੂੰ ਅਹ, ਕੋਲੋਂ ਗਲਾਸ ਦਾ ਪਾਣੀ ਦਾ ਨਹੀਂ ਪੁੱਛਣਾ।
ਬਾਜਾਂ ਮਾਰਦੇ ਰਹਿ ਜਾਓ ਤਾਂ ਨਹੀਂ ਪੁੱਛਦੇ ਅਗਲੇ ਪਾਣੀ ਦਾ ਗਲਾਸ।
ਆ ਇਹ ਤੇ ਤੇਰੀ ਐਵੇਂ ਸੋਚ ਇਹ ਤੇ ਤੇਰੀ ਐਵੇਂ ਹੀ ਸੋਚ ਆ ਕਿ ਉਹ ਨਹੀਂ ਪੁੱਛਣਾ।
ਤੂੰ ਕੀ ਸੋਚਦੀ ਪਈ ਐ ਵੀ ਤੂੰ ਤੈਨੂੰ ਉਹ ਪੁੱਛ ਲੂ?
ਮੈਂ ਪੋਤੇ ਨੂੰ ਹੁਣ ਆਵਾਜ਼ ਮਾਰਾਂ ਮੇਰਾ ਪੋਤਾ ਹੁਣ ਭੱਜਾ ਆਊਗਾ।
ਇਹ ਹੁਣ ਤਾਂ ਆਊਗਾ ਹੀ ਦੇਖੋ ਹੁਣ ਤਾਂ ਆਊਗਾ ਹੀ।
ਹਾਂ ਦਾਦੀ।
ਹੁਣ ਤਾਂ ਲਾਲਚ ਏ ਉਹਨੂੰ। ਹੁਣ ਤਾਂ ਆਊਗਾ ਹੀ ਦੇਖੋ।
ਉਹਨੂੰ ਮੋਬਾਈਲ ਫੜਾ ਦਿੰਦੀ ਆ, ਉਹਨੂੰ ਖਾਣ ਨੂੰ ਲਿਆ ਦਿੰਦੀ ਆ, ਉਹਨੂੰ ਵਿਗਾੜਿਆ ਹੋਇਆ।
ਉਹਨੂੰ ਵਿਗਾੜਿਆ ਹੀ ਇਹਨੇ ਆ ਮੈਨੂੰ ਲੱਗਦਾ। ਸਾਰਾ ਵਿਗਾੜਨ ਚ ਹੱਥ ਤੇਰਾ ਹੀ ਆ।
ਕੁੜੀ ਨੂੰ ਉਹ ਨਹੀਂ ਕੁਛ ਸਮਝਦਾ, ਜਦ ਦੇਖਦਾ ਜਦੀ ਕੁੱਟ ਕੇ ਰੱਖ ਦਿੰਦਾ ਉਹਨੂੰ ਵਿਚਾਰੀ ਨੂੰ।
ਐ ਥੋੜੀ ਕਰੀਦਾ ਵਾ। ਲੈ ਕੁੜੀ ਕੋਈ ਮਾੜੀ ਐ ਹੁਣ ਦੇਖਣਾ ਤੈਨੂੰ ਕੁੜੀ ਨਹੀਂ ਦੇਖਣਾ ਦੇਖੀ।
ਕੀ ਕੁੜੀ ਨੂੰ ਕੁੱਟ ਦਿੰਦਾ ਕੁਛ ਨਹੀਂ ਕੁੜੀ ਨੂੰ ਕਹਿੰਦਾ।
ਤੁਸੀਂ ਤਾਂ ਮੰਮੀ ਜੀ ਬਾਹਰ ਹੀ ਨਹੀਂ ਆਣ ਦਿੰਦੇ, ਤੁਸੀਂ ਤਾਂ ਸਾਰਾ ਕੁਛ ਪੋਤੇ ਦੇ ਪਿੱਛੇ ਹੀ ਲੱਗ ਕੇ ਤੁਸੀਂ ਪੋਤੇ ਦੇ ਨਾਂ ਕਰਾ ਦਿਓ, ਅਸੀਂ ਘਰੋਂ ਬਾਹਰ ਨਿਕਲ ਜਾਂਦੇ ਆ।
ਹੋਰ?
ਤੁਸੀਂ ਕਰਾ ਦਿਓ ਪੋਤੇ ਦੇ ਨਾਂ ਤੇ। ਜਿੱਦਣ
ਤੇ ਪੋਤਾ ਵੀ ਤੇ ਤੇਰਾ ਹੀ ਆ।
ਨਹੀਂ।
ਤੇਰਾ ਪੁੱਤ ਤੇਰਾ।
ਪੁੱਤ ਮੇਰਾ, ਮੈਂ ਤਾਂ ਕਹਿਣੀ ਆ ਦੋਨਾਂ ਨੂੰ ਬਰਾਬਰ ਸਮਝ, ਠੀਕ ਹੈ ਨਾ?
ਬਰਾਬਰ ਸਮਝੋ।
ਮੇਰੇ ਲਈ ਜਿਹੋ ਜਿਹਾ ਉਹ ਆ, ਉਹੋ ਜਿਹੀ ਮੇਰੇ ਲਈ ਗੁਰਲੀਨ ਆ। ਤੁਸੀਂ ਤਾਂ ਕੰਮ ਹੀ ਨਵਾਂ ਕੀਤਾ ਹੋਇਆ ਵੀ ਹਾਂ ਮੈਂ ਪ੍ਰਾਪਰਟੀ ਸਾਰੀ ਹੁਣ ਅਸੀਂ ਕਿੱਧਰ ਨੂੰ ਜਾਵਾਂਗੇ?
ਨਾ ਗਲਤ ਗੱਲ ਏ। ਇਹ ਤਾਂ ਬਹੁਤ ਜ਼ਿਆਦਾ ਗਲਤ ਗੱਲ ਏ ਤੇਰੇ ਵਾਸਤੇ।
ਤੈਨੂੰ ਮੇਰੀ ਨੂੰਹ ਨੇ ਤਾਂ ਸੱਦਿਆ ਸੀ?
ਹਾਂ
ਹਾਂ ਮੈਨੂੰ ਉਹਨੇ ਤਾਂ ਹੀ ਸੱਦਿਆ ਵੀ ਮੇਰੀ ਗੱਲ ਸੁਣੋ ਆਣ ਕੇ ਇੱਧਰ। ਮੈਨੂੰ ਉਹਨੇ ਕੋਈ ਗੱਲ ਨਹੀਂ ਕੀਤੀ ਉਹਨੇ ਕਿਹਾ ਮਾਸੀ ਜੀ ਮੇਰੀ ਗੱਲ ਸੁਣੋ ਆਣ ਕੇ ਇੱਧਰ। ਘਰੇ ਆਇਓ ਮਾੜਾ ਜਿਹਾ।
ਮੰਮੀ ਜੀ ਤੁਸੀਂ ਅ, ਕੁੜੀ ਨੂੰ ਪੜ੍ਹ ਲੈਣ ਦਿਓ, ਤੁਹਾਡੇ ਮੂਹਰੇ ਹੱਥ ਜੋੜਦੀ ਆ ਮੈਂ, ਮਾਸੀ ਜੀ ਸਮਝਾਓ, ਠੀਕ ਹੈ ਨਾ?
ਮੈਂ ਤਾਂ ਕਹਿਣ ਡਈ ਆ ਕੁੜੀ ਨੂੰ ਪੜਨ ਦੇ ਕੁੜੀ ਨੂੰ ਕਾਹਤੇ ਹਟਾਉਣ ਲੱਗੀ ਏ ਤੂੰ? ਕੁੜੀ ਨੂੰ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ। ਐ ਜਵਾਕਾਂ ਨਾਲ ਥੋੜੀ ਕਰੀਦਾ। ਵੀ ਲੈ ਕੁੜੀ ਨੂੰ ਤੂੰ ਹਟਾਉਣ ਲੱਗੀ ਐ। ਆ ਉਹ ਮੁੰਡੇ ਨੂੰ ਤੂੰ ਕਹਿੰਨੀ ਜਿਹਨੂੰ ਕਹਿੰਨੀ ਐ ਉਹਨੂੰ ਬਾਜ ਮਾਰ ਕੇ ਦੇਖ ਲੈ ਜੋ ਤੇਰੀ ਸੁਣ ਜੂਗਾ ਤਾਂ ਕਹਿ ਦੀ।
ਮਾਰਵਾ ਅੱਜ ਹੁਣ ਦੇਖ ਸ- ਸ- ਪਤਾ ਲੱਗ ਜੂ।
ਹਨੀ
ਹਾਂਜੀ ਮੈਂ ਗੇਮ ਮੈਂ ਗੇਮ ਖੇਡਦਾ ਮੈਂ ਮੈਂ ਨਹੀਂ ਆਉਣਾ।
ਆਉਣਾ ਆਉਣਾ ਨੀ?
ਨਹੀਂ।
ਲੈ ਸੁਣ ਲਾ। ਨਹੀਂ ਆਉਣਾ।
ਆਹੀ ਕੁਛ ਦੇਖਣ ਨੂੰ ਮਿਲਿਆ ਸੀ।
ਹੋਰ ਆਹੀ ਰਹਿ ਗਿਆ ਸੀਗਾ।
ਲੈ, ਹੁਣੇ ਨਹੀਂ ਆਖਿਆ ਤੇਰੇ ਸਾਹਮਣੇ ਦੀ ਗੱਲ ਹੋ ਗਈ।
ਮੈਂ ਤਾਂ ਤੈਨੂੰ ਇਹੀ ਸਮਝਾਉਣ ਡਈ ਸੀ ਕਰਦੀ ਕਿ ਸਮਝ ਜਾ ਉਹਨੇ ਤੇਰੇ ਆਖੇ ਨਹੀਂ ਲੱਗਣਾ ਤੂੰ ਕਿਉਂ ਪੁੱਠੇ ਕੰਮ ਕਰਨ ਡਈ ਏ।
ਚੱਲ ਫਿਰ ਵੇਖਦੀ।
ਹੁਣ ਤੂੰ ਗੁਰਲੀਨ ਨੂੰ ਵੀ ਆਵਾਜ਼ ਮਾਰ ਕੇ ਦੇ ਲੈ, ਗੁਰਲੀਨ ਤੇਰੇ ਕੋਲ ਜਿਹੜਾ ਕੋਈ ਕੰਮ ਕਹੇਂਗੀ ਗੁਰਲੀਨ ਕਿਵੇਂ ਨਹੀਂ ਕਰਦੀ। ਹੁਣ ਤੁਸੀਂ ਮੰਮੀ ਜੀ ਅਹ, ਝਾੜੂ ਲਾਉਣ ਨੂੰ ਗੁਰਲੀਨ ਨੂੰ ਕਿਹਾ, ਉਹਨੇ ਤੁਹਾਨੂੰ ਕੋਈ ਜਵਾਬ ਦਿੱਤਾ?
ਆਹੋ ਨਾ ਆਖੇ ਲੱਗ ਗਈ ਸੀ।
ਤੇ ਆਲੀ ਨੇ ਚੱਕਿਆ ਝਾੜੂ, ਜਦੀ ਝਾੜੂ ਲਾਉਣ ਲੱਗ ਗਈ ਉਹ।
ਆ ਲੱਗ ਗਈ ਸੀ ਆਖੇ ਮੇਰੇ।
ਫੇਰ ਫਿਰ ਤੁਸੀਂ ਕੀ ਸੋਚਦੇ ਹੋ?
ਉਹੀ ਤਾਂ ਗੱਲ ਹੈ।
ਇੱਕ ਪਾਸੇ ਪੋਤਾ ਕਹਿੰਦਾ ਮੈਂ ਨਹੀਂ ਆਉਂਦਾ, ਮੈਂ ਤਾਂ ਗੇਮ ਖੇਡਦਾ, ਦੂਸਰੇ ਪਾਸੇ ਪੋਤੀ ਤੇਰੇ ਹਰ ਇੱਕ ਗੱਲ ਤੇ ਆਖੇ ਆ, ਰੋਟੀ ਪਾਣੀ ਮੈਂ ਘਰੇ ਨਾ ਹੋਵਾਂ ਸਾਰਾ ਉਹ ਵੀ ਤੈਨੂੰ ਫੜਾਉਂਦੀ ਆ।
ਹਾਂ।
ਨਹੀਂ ਐ ਤੇ ਪੋਤੀ ਮੇਰੀ ਆਖੇ ਲੱਗਦੀ ਹੈ ਨਹੀਂ ਲੱਗਦੀ ਹੈ ਲੱਗਦੀ ਆ ਆਖੇ ਕਿ ਮੈਂ ਕਵਾਂ ਨਾ ਤੇ ਕਦੀ ਮੈਨੂੰ ਜਵਾਬ ਨਹੀਂ ਦਿੰਦੀ।
ਉਹੀ ਬੁਲਾਉਂ ਬੁਲਾਉਂਦੀ ਹੈ ਬੁਲਾਉਂਦੀ ਹੈ ਜਿਹੜੀ ਚੀਜ਼ ਮੰਗ ਲੈ ਤੇ ਤੂੰ ਤੈਨੂੰ ਕਹਿੰਦੀ ਹੈ ਵੀ ਨਹੀਂ ਦੇਣੀ ਮੈਂ ਦਾਦੀ।
ਸਾਰਾ ਪਤਾ ਕੀ ਆ, ਜੇ ਆਪਾਂ ਕੁੜੀਆਂ ਨਾਲ ਇੱਕਣ ਕਰਾਂਗੇ ਜਾਂ ਜੰਮਣ ਤੋਂ ਕੁੜੀਆਂ ਨੂੰ ਆਪਾਂ ਉਹ ਕਰਾਂਗੇ, ਕੱਲ ਨੂੰ ਜਿਹੜੀ ਮ- ਆਬਾਦੀ ਵੱਧਦੀ ਪਈ ਆ ਉਹ ਆਉਣ ਵਾਲੀਆਂ ਕੁੜੀਆਂ ਨੇ ਵਧਾਉਣੀ ਆ, ਠੀਕ ਹੈ ਨਾ?
ਹਾਂ। ਉਹ ਨਹੀਂ ਹੋਰ ਕੀ?
ਜੇ ਮੁੰਡਿਆਂ ਦਾ ਹੀ ਕਰੀ ਜਾਵਾਂਗੇ ਤਾਂ ਕੁੜੀਆਂ ਵਾਲੇ ਲੋਕ ਕਿੱਥੋਂ ਜੰਮਣਗੇ?
ਕੁੜੀਆਂ ਨਾ ਕੁੜੀਆਂ ਕਿੱਥੋਂ ਬਣਨਗੀਆਂ ਤਾਂ ਬ- ਫਿਰ ਪ- ਆਬਾਦੀ ਕਿੱਦਾਂ ਬਣੂਗੀ?
ਅੱਜ ਦੇ ਆ ਅੱਜ ਜਨਮ ਤੈਂ ਦਿੱਤਾ ਕੱਲ ਮੈਂ ਦਿੱਤਾ ਤੇ ਕੱਲ ਨੂੰ ਇਹਨਾਂ ਨੇ ਜਨਮ ਦੇਣਾ ਗਾਹਾਂ ਦੁਨੀਆ ਧੀਆਂ ਤੋਂ ਹੀ ਬਸਦੀ ਆ।
ਹਾਂ, ਇਹਨਾਂ ਨੇ ਦੇਣਾ। ਹੋਰ?
ਜਿਹੜੇ ਅੱਜ ਕ- ਕ- ਪੋਤਾ ਪੋਤਾ ਕਰਦੀ ਆ ਨਾ ਇਹ ਵੀ ਮੇਰਾ ਹੀ ਜੰਮਿਆ ਹੋਇਆ। ਇਹ ਵੀ ਮੇਰੀ ਓ ਜੰਮੀ ਹੋਈ ਆ।
ਤੂੰ ਆਪ ਹੀ ਸਮਝ ਸੋਚ ਕਰ ਲੈ ਤੂੰ ਸਿਆਣੀ ਬਿਆਣੀ ਤੇਰਾ ਦਿਮਾਗ ਖਰਾਬ ਹੋਇਆ ਵਾ। ਮੈਨੂੰ ਤਾਂ ਇਹਨੇ ਕਿਹਾ ਵਾ ਤਾਂ ਦੱਸਿਆ ਵਾ ਮਾੜੀ ਜੀ ਗੱਲ ਦੱਸੀ ਆ।
ਮੈਂ ਤਾਂ ਕਿਹਾ ਸੀ ਮਾਸੀ
ਮਾਸੀ ਘਰੇ ਆਓ ਮੇਰਾ ਤਾਂ ਜਦ ਹੀ ਹੋ ਜਾਂਦਾ ਮੈਂ ਤਾਂ ਕਹਿੰਦੀ ਪਤਾ ਨਹੀਂ ਕੀ ਗੱਲ ਹੋ ਗਈ ਕੀ ਨਹੀਂ ਹੋ ਗਿਆ ਘਰੇ।
ਮਾਸੀ ਜੀ ਮੈਂ ਤਾਂ ਬਥੇਰਾ ਸਮਝਾਇਆ ਵੀ ਨਾ ਪ੍ਰਾਪਰਟੀ ਉਹਦੇ ਨਾਲ ਲਗਵਾ ਨਾ ਲਗਵਾ ਮੇਰੇ ਕਹੇ ਤਾਂ ਚੱਲੀ ਨਹੀਂ ਮੈਂ ਫਿਰ ਤਾਂ ਤੁਹਾਨੂੰ ਫੋਨ ਕੀਤਾ ਵੀ ਆ ਕੇ ਗੱਲ ਸੁਣ ਜਿਓ।
ਨਹੀਂ ਗਲਤ ਗੱਲ ਹੈ ਪ੍ਰਾਪਰਟੀ ਨਾ ਕਿਉਂ ਲਿਖਾਣੀ ਹੈ, ਹਜੇ ਤਾਂ ਭੋਰਾ ਕਰੇ ਹੋ ਲੈਂਦੇ ਉਹਨੂੰ ਬੜਾ।
18 ਸਾਲ ਦਾ ਹੋ ਗਿਆ ਲੱਤ ਮਾਰਨੀ ਆ ਉਹਨੇ ਤੇਰੇ।
ਹਾਂ ਫੇਰ ਦੇਖੀ ਤਾਂ। ਪਾਣੀ ਦਾ ਗਲਾਸ ਵੀ ਪੁੱਛ ਜੂਗਾ ਤੈਨੂੰ ਤਾਂ ਕਹਿ ਦੀ।
ਇੱਕ ਗੱਲ ਤਾਂ ਤੁਸੀਂ ਠੀਕ ਹੀ ਕਹਿੰਦੇ ਨਾ ਜੀ।
ਸਮਝਾਇਆ ਬਥੇਰਾ ਸਮਝਾਇਆ ਸਮਝਦੀ ਨਹੀਂ ਸੀ ਮੰਮੀ ਨੂੰ।
ਗੁਰਲੀਨ ਉਰੇ ਆ ਪੁੱਤ।
ਹਾਂਜੀ ਦਾਦੀ ਜੀ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਪੋਤੀ ਮੇਰੀ ਝੱਟ ਮੇਰੇ ਕਹਿਣੇ ਤੇ ਆ ਗਈ ਹੈ ਨਾ।
ਕੁੜੀਆਂ ਨੂੰ ਪਿਆਰ ਕਰੀਦਾ ਵਾ।
ਗੁਰਲੀਨ ਤੂੰ ਮੈਨੂੰ ਮਾਫ ਕਰ ਦੇ ਪੁੱਤ ਮੈਂ ਤੇਰੇ ਨਾਲ ਕਿੰਨਾ ਕਰਦੀ ਰਹੀ ਹਾਂ।
ਕੋਈ ਨਾ ਦਾਦੀ ਜੀ ਮੈਂ ਥੋੜ੍ਹੀ ਨਾ ਤੁਹਾਨੂੰ ਚੰਗਾ ਮਾੜਾ ਬੋਲਿਆ।
ਤੂੰ ਮੈਨੂੰ ਮਾਫ ਕਰ ਦੇ ਹੈਂ। ਮੈਂ ਤੇਰੇ ਨਾਲ ਪਿਆਰ ਨਹੀਂ ਇੰਨਾ ਕਰਦੀ ਸਾਂ ਮੁੰਡੇ ਨਾਲ ਕਰਦੀ ਸਾਂ। ਪਰ ਨਹੀਂ ਧੀਆਂ ਨਾਲ ਪਿਆਰ ਕਰਨਾ ਚਾਹੀਦਾ। ਸਭ ਕੁਝ ਧੀਆਂ ਹੀ ਨੇ ਧੀਆਂ ਪੁੱਤ ਬਰਾਬਰ ਨੇ। ਪੁੱਤਾਂ ਨਾਲ ਵੀ ਕਰੋ ਤੇ ਧੀਆਂ ਨਾਲ ਵੀ ਕਰੋ।
ਇਹ ਵੱਧ ਨੇ ਉਹਨਾਂ ਨਾਲੋਂ।
ਮੇਰੀ ਤਾਂ ਲਾਡਲੀ ਆ ਇਹ ਤਾਂ ਲਾਡਲੀ ਆ ਮੇਰੀ।
ਉਹਨਾਂ ਨਾਲੋਂ ਵੀ ਵਧਿਆ ਆ ਹੋਰ ਤੇਰੀ ਵੀ ਲਾਡਲੀ ਹੈ ਮੇਰੀ ਵੀ ਲਾਡਲੀ
ਗੱਲ ਸੁਣਦੀ ਆ।
ਹੁਣ ਹਮੇਸ਼ਾ ਦਾਦੀ ਦੀ ਗੱਲ ਸੁਣਨੀ ਆ ਪੁੱਤ ਅੱਛਾ।
ਸੁਣਦੀ ਆ ਮੈਂ ਨੇ ਕਦੀ ਵੀ ਇਹਨੇ ਮੈਨੂੰ ਨਹੀਂ ਕਿਹਾ।
ਜਿਵੇਂ ਉਹ ਜਵਾਬ ਦਿੰਦਾ ਨਾ ਭਰਾ ਤੇਰਾ ਉਵੇਂ ਨਾ ਜਵਾਬ ਕਦੇ ਦੇਈਂ। ਦਾਦੀ ਆ ਦਾਦੀ ਆ ਅਕਸਰ ਨੂੰ ਵੱਡੀ ਆ ਘਰ ਦੇ ਵਿੱਚ ਠੀਕ ਆ ਪੁੱਤ।
ਨਹੀਂ ਆਈ ਨਹੀਂ ਦੇਣੀ।
ਮ- ਮ- ਦਾਦੀ ਦਾਦੀ ਕਰਦੇ ਮੂੰਹ ਨਹੀਂ ਸੁੱਕਦਾ ਹੈਗਾ ਠੀਕ ਹੈ ਨਾ। ਦਾਦੀ ਜੀ ਨੂੰ ਕੋਈ ਚਾਹੀ ਚੀਜ਼ ਚਾਹੀਦੀ ਆ ਦਾਦੀ ਜੀ ਆਹ ਲੈ ਲਓ ਆਹ ਖਾ ਲਓ ਆਹ ਪੀ ਲਓ ਤੇ ਜੇ ਕੋਈ ਕੰਮ ਕਰਨ ਵਾਲਾ ਹੁੰਦਾ ਤਾਂ ਆਪ ਮਾੜਾ ਮੋਟਾ ਕਰ ਲਿਆ ਕਰੋ।
ਨਹੀਂ ਅੱਜ ਮੇਰਾ ਕਹਿਣਾ ਵੀ ਮੰਨਦੀ ਆ ਇਹ। ਮੈਂ ਆਵਾਜ਼ ਇੱਕ ਮਾਰਾਂ ਨਾ ਭੱਜ ਕੇ ਆਉਂਦੀ ਆ।
ਨਹੀਂ ਨਹੀਂ ਕੁੜੀ ਬਹੁਤ ਚੰਗੀ ਏ ਬਹੁਤ ਚੰਗੀ ਏ ਕੁੜੀ ਤਾਂ।
ਆਹੋ।
ਮੈਂ ਤਾਂ ਅੱਗੇ ਕਹਿੰਦੀ ਤਾਂ ਇਹ ਕੁੜੀ ਨਾਲ ਏਦਾਂ ਕਿਉਂ ਕਰਦੀ ਏ ਤੈਂ।
ਕਦੀ ਨਹੀਂ ਇਹਨੇ ਮੈਨੂੰ ਕਿਹਾ। ਤੇ ਪੋਤੇ ਨੇ ਵੇਲਾ ਟਈਏ ਜਿੱਡਾ ਜਵਾਬ ਦੇ ਦਿੱਤਾ ਈ। ਕਹਿੰਦਾ ਮੈਂ ਤਾਂ ਗੇਮ ਖੇਡਣਾ ਆ ਮੈਂ ਨਹੀਂ ਆਉਣਾ।
ਉਹੀ ਤਾਂ ਮੈਂ ਤੈਨੂੰ ਸਮਝਾਉਣ ਡਈ ਸੀ।
ਹਲੇ ਮੈਂ ਇਹਨੂੰ ਬਾਜ਼ਾਰਾਂ 'ਚ ਲੈ ਲੈ ਜਾਨੀ ਆ ਚੀਜ਼ਾਂ ਲੈ ਲੈ ਦੇਣੀ ਆ।
ਫੇਰ ਆ ਥੋੜਾ ਟਾਈਮ ਹੀ ਰੁਕ ਜਾ ਤੂੰ ਉਹਨੂੰ ਮਾੜਾ ਜਿਹਾ ਬੜਾ ਹੋਣ ਦੇ ਫੇਰ ਦੇਖੀ ਕੀ ਕਰਦਾ ਉਹ।
ਮੂਸੇ ਵਾਲੇ ਦੀ ਗੱਡੀ ਮੰਗੇਗਾ ਤੇ ਉਹ ਲੈ ਕੇ ਦੇਣੀ ਇਹਨੂੰ।
ਫੇਰ ਮੂਸੇ ਵਾਲੇ ਦੀ ਗੱਡੀ ਮੰਗੂਗਾ ਉਹ ਲੈ ਕੇ ਦਊ ਕੁੜੀ ਪ- ਪੋਤੀ ਵਾਸਤੇ ਕੁਛ ਨਹੀਂਗਾ।
ਲੈ ਲਾ। ਤੇ ਇਹਨੂੰ ਕੀ ਦੇਣਾ? ਇਹ ਵੀ ਦੱਸ ਦੇ ਹੁਣ ਮਾਤਾ।
ਨਹੀਂ ਇਹਨੂੰ ਵੀ ਦੇਵਾਂਗੇ ਜੋ ਇਹ ਮੇਰੀ ਮੰਗੇਗੀ ਧੀ ਮੈਂ ਉਹਨੂੰ ਉਹਨੂੰ ਨਹੀਂ ਮੈਂ ਹੁਣ ਲੈ ਲੂ ਕੇ ਦੇਣਾ ਕੁਛ ਵੀ। ਉਹਨੇ ਮੇਰਾ ਅੱਜ ਮੈਨੂੰ ਜਵਾਬ ਦਿੱਤਾ।
ਹਲ ਤਾਂ ਅੱਜ ਦਿੱਤਾ ਕੱਲ ਨੂੰ ਤੈਨੂੰ ਪਤਾ ਲੱਗੂ ਵੀ ਕੱਲ ਨੂੰ ਜਦ ਹੋਊਗਾ।
ਹਾਂ ਕੱਲ ਫੇਰ ਦਊਗਾ ਜਵਾਬ।
ਹਾਂ ਜੋ ਮਰਜ਼ੀ ਕਰੇ ਮੈਂ ਤਾਂ ਮਾਫੀ ਮੰਗ ਲਈ ਇਹਦੇ ਕੋਲੋਂ। ਇਹ ਮੇਰੀ ਲਾਡਲੀ ਪੋਤੀ ਹੈ।
ਗੱਡੀ ਦੀ।
ਦਾਦੀ ਜੀ ਤੁਸੀਂ ਜੋ ਕਹੋਗੇ ਮੈਂ ਤਾਂ ਉਹੀ ਕਰਿਆ ਕਰੂੰਗੀ।
ਚੱਲ ਕੋਈ ਨਾ ਨਾ ਤੂੰ ਮੇਰੀ ਲਾਡਲੀ ਆ ਲਾਡਲੀ ਲਾਡਲੀ।
ਹੈਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਇਹ ਜਿਹੜੀ ਵੀਡੀਓ ਅਸੀਂ ਬਣਾਈ ਆ ਇਹ ਇੱਕ ਅ, ਸੱਚ ਦੇ ਆਧਾਰ ਤੇ ਹੀ ਬਣਾਈ ਆ। ਇਹ ਸਾਰਿਆਂ ਨੂੰ ਮਤਲਬ ਇਹ ਬੱਚਿਆਂ ਦਾ ਮੁੰਡਿਆਂ ਦਾ ਜ਼ਿਆਦਾ ਕਰਦੀਆਂ ਨੇ ਦਾਦੀਆਂ ਦਾਦੇ ਤੇ ਕੁੜੀਆਂ ਨੂੰ ਕਹਿਣਗੀਆਂ ਨੇ ਇਹਨਾਂ ਨੂੰ ਪੜ੍ਹਾ ਲਿਖਾ ਕੇ ਕੀ ਕਰਨਾ ਗਾ। ਪਰ ਇਹ ਸੋਚਣਾ ਛੱਡ ਦਿਓ ਧੀਆਂ ਮੁੰਡਿਆਂ ਨਾਲੋਂ ਜ਼ਿਆਦਾ ਮਾਂ ਬਾਪ ਦੀ ਸੇਵਾ ਕਰਦੀਆਂ ਨੇਗੀਆਂ। ਪਲੀਜ਼ ਜੇ ਸਾਡੀ ਅ, ਕਹਾਣੀ ਤੁਹਾਨੂੰ ਅ, ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਨਾ ਲਾਈਕ ਕਰਨਾ ਕਮੈਂਟ ਕਰਨਾ ਤੇ।